ਜੋ 121 ਯੋਧੇ ਮਰਨ ਵਰਤ ਤੇ ਬੈਠੇ ਹੋਏ ਸੀ ਪਿਛਲੇ 5 ਦਿਨਾਂ ਤੋਂ, ਉਹਨਾਂ ਨੂੰ ਜੂਸ ਪਿਆ ਕੇ ਉਹਨਾਂ ਦਾ ਮਰਨ ਵਰਤ ਤੁੜਵਾਇਆ ਜਾ ਰਿਹਾ।
ਆਇਆ ਸੀ ਪਹਿਲਾਂ, ਮੈਂ ਚੱਕ ਲਿਆ ਸੀ, ਉਹ ਕਹਿੰਦਾ ਮੈਂ ਆ ਰਿਹਾ ਗਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਅੱਜ ਜਿਹੜੇ 121 ਜਾਣੇ ਬੈਠੇ ਸੀ, ਉਹਨਾਂ ਦਾ ਮਰਨ ਵਰਤ ਤੁੜਾਇਆ ਗਿਆ। ਸਰਦਾਰ jagjit singh dallewal ਸਾਹਿਬ ਨੂੰ ਇਹ ਇਹਨਾਂ ਦੀ ਇੱਛਾ ਸੀ ਵੀ ਉਹ ਪ੍ਰਧਾਨ ਜੀ ਮੈਡੀਕਲ ਟ੍ਰੇਡ ਲੈਣ ਤੇ ਫਿਰ ਅਸੀਂ ਮਰਨ ਵਰਤ ਤੋੜਾਂਗੇ। ਰਾਤ ਤਾਂ ਹੀ ਇਹ ਜਿਹੜੇ ਸਾਰੇ ਮਰਜ਼ੀ ਹੋਏ, ਇਹ ਅੜ ਗਏ ਸੀ ਇਸ ਗੱਲ ਦੇ ਵਿੱਚ। ਇਸ ਕਰਕੇ ਹੀ ਭਾਰਤ ਸਰਕਾਰ ਤੋਂ ਜਿਹੜਾ ਡੈੱਡ ਲੌਕ ਲੱਗਾ ਸੀ ਭਰਾ, ਉਹ ਤੋੜਿਆ। ਸਰਦਾਰ jagjit singh dallewal 54 ਦਿਨ ਰਹਿ ਕੇ ਆਪਦੇ ਪਿੰਡੇ ਦੇ ਹੰਢਾ ਕੇ ਉਹ ਡੈੱਡ ਲੌਕ ਤੋੜਿਆ। ਗੱਲਬਾਤ ਚੱਲੂਗੀ, ਉਹਨਾਂ ਮੀਟਿੰਗਾਂ 'ਚੋਂ ਕੀ ਨਿਕਲਦਾ, ਸੰਘਰਸ਼ ਨੂੰ ਨਵੀਂ ਰੂਪਰੇਖਾ ਮਿਲੂਗੀ। ਇਸ ਪਹਿਲੇ ਪੜਾਅ ਦੇ ਪਹਿਲੀ ਭਰਾਵੋ ਜਿੱਤ ਹੋਈ ਆ। ਗੱਲਬਾਤ ਜਿਹੜੀ ਤੁਰੀ, ਜਿਹੜੀ ਸਾਲ ਤੋਂ ਗੱਲਬਾਤ ਬੰਦ ਸੀ।
ਰਹਿ ਨਾ ਜਾਵੇ ਕੋਈ ਬੰਦਾ।
ਥੋੜੇ ਐਵੇਂ ਪਿੱਛੇ ਜਾਂਗੇ, ਹੋਰ ਮੰਗਾ ਲੈ। ਪਾਸੇ ਜਾਂਗੇ, ਹੋਰ ਮੰਗਾ ਲਿਓ ਥੋੜੇ।